ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸਾਡੇ ਨਗਰ ਖੋਸਾ ਰਣਧੀਰ ਦੇ ਵਿੱਚ ਰੁਦਰਪੁਰ ਉਤਰਾਖੰਡ ਤੋਂ ਸੰਗਤ ਆਈ ਆ, ਜੋ ਕਿ ਪਿਛਲੇ ਢਾਈ ਤੋਂ ਤਿੰਨ ਮਹੀਨਿਆਂ ਦੇ ਪਹਿਲਾਂ ਸਾਨੂੰ ਇੱਕ ਸਾਧਨ ਦੇ ਕੇ ਗਏ ਸੀ ਅਜੋਕੇ ਸਮੇਂ ਦਾ ਪਾਲਕੀ ਸਾਹਿਬ ਬਣਾਉਣ ਵਾਸਤੇ। ਸੋ ਅੱਜ ਉੱਥੋਂ ਦੀ ਸੰਗਤ ਆਈ ਆ। ਆਪਾਂ ਸੰਗਤ ਆਈ ਹੋਈ ਸੰਗਤ ਤੋਂ ਇਹ ਪੁੱਛਣਾ ਚਾਹਾਂਗੇ ਕਿ ਸੰਗਤ ਨੂੰ ਉਹ ਅ, ਦੀ ਸਾਡੇ ਤੱਕ ਪਹੁੰਚ ਕਿਵੇਂ ਹੋਈ ਪਾਲਕੀ ਸਾਹਿਬ ਬਣਾਉਣ ਦੀ, ਇਸ ਹੁਨਰ ਦੀ, ਤੇ ਸਾਡਾ ਕੀਤਾ ਹੋਇਆ ਕੰਮ ਤੁਹਾਨੂੰ ਕਿਵੇਂ ਲੱਗਾ, ਇਹ ਸ਼ਬਦਾਂ ਰਾਹੀਂ ਸੰਗਤ ਨੂੰ ਜ਼ਰੂਰ ਸਾਂਝ ਪਾਇਓ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ
ਜਿੱਦਾਂ ਕਿ ਵੀਰ ਜੀ ਨੇ ਸਾਨੂੰ ਦੱਸਿਆ ਆ ਕਿ ਕਿੱਦਾਂ ਸਾਨੂੰ ਪਤਾ ਲੱਗਿਆ ਇਹ ਪਾਲਕੀ ਸਾਹਿਬ ਬਾਰੇ, ਤਾਂ ਅਸੀਂ ਰੁਦਰਪੁਰ ਉਤਰਾਖੰਡ ਤੋਂ ਆਏ ਹੋਏ ਹਾਂ ਜੀ। ਉੱਥੇ ਸਾਡੇ ਇੱਕ ਵੀਰ ਜੀ ਆ ਅਮਰਜੀਤ ਸਿੰਘ ਭਾਈ ਸਾਹਿਬ ਜੀ, ਉਹ YouTube ਦੇਖਦੇ ਸੀਗੇ। ਉਹਨਾਂ ਨੇ ਭਾਈ ਸਾਹਿਬ ਦੀ ਵੀਡੀਓ ਦੇਖੀ, ਪਾਲਕੀ ਸਾਹਿਬ ਦੇਖੇ, ਬਹੁਤ ਸੋਹਣੇ ਲੱਗੇ ਉਹਨਾਂ ਨੂੰ। ਉਹਨਾਂ ਦੇ ਮਨ 'ਚ ਫੁਰਨਾ ਆਇਆ ਕਿ ਅਸੀਂ ਵੀ ਇੱਦਾਂ ਦੀ ਪਾਲਕੀ ਸਾਹਿਬ ਬਣਾ ਕੇ ਇੱਥੇ ਸੰਗਤ ਨੂੰ ਦਈਏ, ਗੁਰਦੁਆਰੇ ਸਾਹਿਬ ਦੀ ਸ਼ੋਭਾ ਬਣੇਗੀ। ਉੱਥੇ ਹੋਰ ਵੀ ਸਾਧਨ ਆ, ਪਾਲਕੀ ਸਾਹਿਬ ਵਧੀਆ ਬਣਦੇ ਸੀਗੇ, ਪਹਿਲਾਂ ਵੀ ਬਹੁਤ ਸੋਹਣੇ ਉੱਥੇ ਬਣਦੇ ਸੀਗੇ, ਪਰ ਉਹ ਦੇਖ ਕੇ ਹੋਰ ਮਨ 'ਚ ਉਹਨਾਂ ਦੇ ਚਾਅ ਆਇਆ ਕਿ ਅਸੀਂ ਹੋਰ ਵਧੀਆ ਕਰਕੇ ਕੋਈ ਚੰਗਾ ਉਪਰਾਲਾ ਕਰੀਏ। ਭਾਈ ਸਾਹਿਬ ਨੂੰ ਅਪਰੋਚ ਕੀਤਾ ਸੀ, ਇਹਨਾਂ ਦਾ ਨੰਬਰ ਸੀਗਾ YouTube 'ਤੇ ਚੱਲ ਰਿਹਾ। ਇਹਨਾਂ ਨਾਲ ਗੱਲਬਾਤ ਕੀਤੀ, ਪਹਿਲਾਂ ਫੋਨ ਰਾਹੀਂ ਗੱਲ ਹੋਈ, ਫਿਰ ਅਸੀਂ ਇੱਥੇ ਆਏ, ਦਿਲਬਾਗ ਸਿੰਘ ਵੀਰ ਜੀ ਦਾ ਮੈਂ ਤਾਂ ਇੱਥੇ ਆ ਕੇ ਪਤਾ ਕੀਤਾ, ਸਾਰੀ ਜਾਣਕਾਰੀ ਲਈ ਵੀਰ ਜੀ ਉਹਨਾਂ ਤੋਂ। ਤਾਂ ਇਹਨਾਂ ਨੇ ਸਾਨੂੰ ਪੂਰੇ ਚੰਗੇ ਡਿਟੇਲ, ਚੰਗੇ ਤਰੀਕੇ ਨਾਲ ਸਾਨੂੰ ਦੱਸਿਆ ਕਿ ਕਿੱਦਾਂ ਇਹਦਾ ਹੋ ਸਕਦਾ ਆ, ਪੂਰਾ ਪੂਰਾ ਕਰਕੇ ਜਾ ਕੀਤੀ ਜਾ ਸਕਦੀ ਆ। ਅਸੀਂ ਫਿਰ ਇਹਨਾਂ ਨੂੰ ਐਡਵਾਂਸ ਉੱਥੇ ਦੇ ਕੇ ਗਏ, ਗੱਲ ਕੀਤੀ। ਫਿਰ ਇੱਕ ਵਾਰੀ ਉੱਥੋਂ ਗੱਡੀ ਲੈ ਕੇ ਆਏ ਨਵੀਂ ਬਲੈਰੋ ਰੁਦਰਪੁਰ ਤੋਂ। ਇਹ ਨੰਬਰ ਉੱਥੇ ਦਾ ਹੀ ਹੈ ਜੀ, ਰੁਦਰਪੁਰ ਸਾਹਿਬ ਜੀ ਦਾ। ਤਾਂ ਫਿਰ ਭਾਈ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਗੁਰਪੁਰਬ ਤੋਂ ਪਹਿਲਾਂ, ਜੋ ਕਿ ਇੱਥੇ ਦੀ ਰੁਦਰਪੁਰ ਦੀ ਸੰਗਤ ਮਨਾਉਂਦੀ ਆ, ਪੰਜ ਨਵੰਬਰ ਦਾ ਆ, ਇੱਕ ਦਿਨ ਪਹਿਲਾਂ ਨਗਰ ਕੀਰਤਨ ਹੁੰਦਾ ਹੈ ਜੀ ਉੱਥੇ, ਅਸੀਂ ਨਗਰ ਕੀਰਤਨ ਵਿੱਚ ਇਹ ਪਾਲਕੀ ਸਾਹਿਬ ਲਾਉਂਦੇ ਹਾਂ। ਤਾਂ ਭਾਈ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਪੱਚੀ ਛੱਬੀ ਤਰੀਕ ਤੱਕ ਤੁਹਾਨੂੰ ਇਹ ਪਾਲਕੀ ਸਾਹਿਬ ਤਿਆਰ ਕਰਕੇ ਦੇਵਾਂਗੇ। ਤਾਂ ਅਸੀਂ ਵੀ ਆਸ਼ਵਸਤ ਹੋ ਗਏ ਕਿ ਚਲੋ ਠੀਕ ਹੈ ਜੀ, ਵਧੀਆ ਕੰਮ ਹੋਏਗਾ। ਤਾਂ ਅਸੀਂ ਮੁੜ ਕੇ ਇੱਥੇ ਆਏ ਹਾਂ, ਇਹਨਾਂ ਨੇ ਸਾਨੂੰ ਬਿਲਕੁਲ ਟਾਈਮ 'ਤੇ ਰੈਡੀ ਕਰਕੇ ਦਿੱਤੀ ਆ। ਤਾਂ ਜਿੱਦਾਂ ਆਪਾਂ ਸੋਚਿਆ ਸੀ ਉਹ ਤੋਂ ਵੀ ਜ਼ਿਆਦਾ ਵਧੀਆ ਕਰਕੇ ਇਹਨਾਂ ਨੇ ਪਾਲਕੀ ਸਜਾ ਕੇ ਤਿਆਰ ਕਰਕੇ ਸਾਨੂੰ ਦਿੱਤੀ ਆ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਸੋਹਣਾ ਉਪਰਾਲਾ ਕੀਤਾ ਇਹਨਾਂ ਨੇ, ਬਹੁਤ ਮਿਹਨਤ ਕੀਤੀ ਹੈ ਜੀ। ਤਾਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਇੱਦਾਂ ਸੰਗਤਾਂ ਦੀ ਸੇਵਾ ਕਰਦੇ ਰਹਿਣਗੇ।
ਯਾਨੀ ਸ਼ਬਦਾਂ ਰਾਹੀਂ ਅਸੀਂ ਇਹੀ ਵੀ ਕਹਿ ਸਕੀਏ ਕਿ ਤੁਸੀਂ ਸਾਡੇ ਕੀਤੇ ਹੋਏ ਕੰਮ ਤੋਂ, ਹੁਨਰ ਤੋਂ ਬਹੁਤ ਖੁਸ਼ ਹੋ, ਸੰਤੁਸ਼ਟ ਹੋ।
ਹਾਂਜੀ, ਬਹੁਤ ਭਾਈ ਸਾਹਿਬ ਜੀ ਦੀ ਕਾਰੀਗਰੀ ਬਹੁਤ ਵਧੀਆ ਜੀ, ਬੜਾ ਮੀਨਾਕਾਰੀ ਬਹੁਤ ਵਧੀਆ ਕੀਤੀ ਹੋਈ ਆ, ਪੇਂਟ ਡੀਕੋ ਪੇਂਟ ਕੀਤਾ ਆ, ਪਤਾ ਨਹੀਂ ਲੱਗ ਰਿਹਾ ਇਹ ਵਾਈਟ ਕਲਰ।
ਧੰਨਵਾਦ।